ਉੱਪਰ ਟੈਂਕੀ ਤੇ ਸਾਡੇ ਕੱਚੇ ਮੁਲਾਜ਼ਮ ਪੈਟਰੋਲ ਦੀਆਂ ਬੋਤਲਾਂ ਲੈ ਕੇ ਨਾਲ ਚੜ੍ਹੇ ਨੇ।
ਜੀ।
ਜਿੰਨਾ ਚਿਰ ਸਾਡੇ ਉਹ ਵਰਕਰ ਰਿਹਾ ਨਹੀਂ ਹੁੰਦੇ ਤੇ ਬੱਸਾਂ ਦੇ ਟੈਂਡਰ ਰੱਦ ਨਹੀਂ ਹੁੰਦੇ, ਓਨਾ ਚਿਰ ਸਾਡੇ ਉਹ ਵਰਕਰ ਟੈਂਕੀ ਤੇ ਰਹਿਣਗੇ। ਜੇ ਕੋਈ ਐਕਸ਼ਨ ਸਾਡੇ ਤੇ ਵਧਵਾਂ ਕਰਦੇ ਨੇ ਤਾਂ ਬਿਲਕੁਲ ਉਹ ਇਰਾਦੇ ਨੇਕ ਨੇ, ਪੈਟਰੋਲ ਪਾ ਕੇ ਆਪਣੀ ਜਾਨ ਅਗਨੀ ਭੇਂਟ ਦੇਣਗੇ।
ਜਿੰਨਾ ਤੱਕ ਸਾਡੇ ਬਾਜੂਆਂ 'ਚ ਦਮ ਹੈ, ਅਸੀਂ ਇਹ ਆਪਣੇ ਮਹਿਕਮੇ ਦੇ ਖਾਤਰ ਬਚਾਉਣ ਲਈ ਆਪਣੀਆਂ ਜਾਨਾਂ ਵੀ ਕੁਰਬਾਨ ਕਰ ਦਾਂਗੇ ਜੀ।
ਇਹ ਸਰਕਾਰੀ ਬੱਸ ਨਹੀਂ, ਇਹ ਪ੍ਰਾਈਵੇਟ, ਰੰਗ ਸਰਕਾਰੀ ਇਕੱਲਾ ਦੇਖਣ ਸਰਕਾਰੀ ਲੱਗਦੀ ਹੈ। ਇਹ 5 ਸਾਲਾਂ ਦੇ ਵਿੱਚ ਮੋਟੀ ਕਮਾਈ ਕਰਕੇ ਤੇ ਨਾਲ ਬੱਸ ਵੀ ਵਾਲਾ 20-25 ਲੱਖ ਦੀ ਮਾਲਕ ਲੈ ਜਾਂਦਾ ਤੇ ਇਹਦੇ ਨਾਲ ਨਾਲ ਜਿਹੜੇ ਵਰਕਰ ਹੈ ਉਹ ਵੀ ਬੇਰੁਜ਼ਗਾਰ ਹੁੰਦੇ ਨੇ।
ਇਸ ਦੇ ਲਈ ਪੁਲਿਸ ਵੇਖੋ ਤੁਹਾਡੇ ਸਾਹਮਣੇ ਹੈ, ਜਿਵੇਂ ਅਸੀਂ ਅੱਤਵਾਦੀ ਹੁੰਦੇ ਆ, ਇਹਨਾਂ ਵਾਸਤੇ ਤਾਂ ਆਤੰਕਵਾਦੀ ਹੈ ਜੀ। ਪਰ ਅਸੀਂ ਸਾਡੀਆਂ ਮੰਗਾਂ ਸਿਰਫ ਜਾਇਜ਼ ਨੇ ਜੀ।
ਮਤਲਬ ਪਰ ਸਰਕਾਰ ਨੇ ਹੁਣ ਤੱਕ ਸੁਣਵਾਈ ਕੀਤੀ ਕੋਈ? ਜਿਵੇਂ ਅੱਜ ਟੈਂਡਰ ਖੁੱਲ੍ਹਣੇ ਸੀਗੇ ਜਦੋਂ ਤੁਸੀਂ ਆਖਿਆ,
ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਜੀ।
ਇਹ ਤਾਂ ਬਦਲਾਅ ਕਹਿੰਦੀ ਬਦਲਾਅ ਆਊਗਾ ਪੰਜਾਬ।
ਬਦਲਾਅ ਆਇਆ ਤਾਂ ਪਿਆ ਜੀ, ਇਹ ਤੋਂ ਜ਼ਿਆਦਾ ਹੋਰ ਕੀ ਬਦਲਾਅ ਆਊਗਾ? ਬੰਦੇ ਤਾਂ ਟੈਂਕੀਆਂ ਤੇ ਚੜ੍ਹਾਤੇ ਇਹਨਾਂ ਨੇ।
15-20 ਸਾਥੀ ਉੱਪਰ ਨੇ
ਹਾਂਜੀ, 15-20 ਦੇ ਕਰੀਬ ਹੈਗੇ ਸਾਥੀ ਜੋ ਬਿਲਕੁਲ ਬਿਨਾਂ ਕਿਸੇ ਡਰ ਤੋਂ ਉੱਪਰ ਆਪਣੇ ਜਾਨ ਵੀ ਦੇਣ ਲਈ ਤਿਆਰ ਨੇ।
ਸਰਕਾਰ ਨੇ ਸਾਡੇ ਤੇ ਹੋਰ ਜ਼ੁਲਮ ਕਰਿਆ, ਜਿਹੜੇ ਬੰਦੇ ਸੀ 60 ਬੰਦੇ ਸਾਡੇ ਕੱਚੇ ਮੁਲਾਜ਼ਮ ਟੱਕ ਕੇ ਥਾਣੇ 'ਚ ਲੈ ਗਏ।
ਸੀਐਮ ਦਾ ਕਹਿਣਾ ਸੀ ਕਿ ਜਿਹੜਾ ਹਰਾ ਪੈਨ ਹੈ ਮੇਰਾ ਵਰਕਰਾਂ ਦੇ ਹੱਕ ਵਿੱਚ ਚੱਲੂਗਾ, ਤਾਂ ਅੱਜ ਅਸੀਂ ਤੁਹਾਡੇ ਜ਼ਰੀਏ ਸੀਐਮ ਸਾਹਿਬ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਸਾਡੇ ਵਾਰੀ ਕੀ ਉਸ ਪੈਨ ਵਿੱਚ ਸਿਆਹੀ ਖਤਮ ਹੋ ਗਈ ਹੈ? ਸਾਡੇ 29 ਡਿਪੂਆਂ 'ਚ ਬਿਲਕੁਲ ਪੂਰੀ ਤਰ੍ਹਾਂ ਆਵਾਜਾਈ ਠੱਪ ਹੈ ਜੀ।
ਬਿਲਕੁਲ ਖਰਾਬ, ਕੋਈ ਬੱਸ ਨਹੀਂ ਚੱਲ ਰਹੀ ਹੈ।
ਹਾਂਜੀ, ਪੂਰੀ ਤਰ੍ਹਾਂ ਕੋਈ ਬੱਸ ਨਹੀਂ ਚੱਲ ਰਹੀ। ਦੋ ਚਾਰ ਨੇ ਜੋ ਮਹਿਕਮੇ ਦੇ ਪੱਕੇ ਬੰਦੇ ਆ, ਉਹ ਚਲਾ ਰਹੇ ਆ, ਬਾਕੀ ਪੂਰੀ ਆਵਾਜਾਈ ਠੱਪ ਹੈ ਜੀ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਖੜ੍ਹੇ ਹਾਂ। ਅੱਜ ਪੰਜਾਬ ਸਰਕਾਰ ਵੱਲੋਂ ਪਨਬੱਸ ਅਤੇ PRTC Punjab roadways ਦੇ ਜਿਹੜੇ ਟੈਂਡਰ ਸੀਗੇ ਉਹ ਕੱਢੇ ਜਾਣੇ ਸੀਗੇ ਕਿਲੋਮੀਟਰ ਸਕੀਮ ਦੇ ਅਧੀਨ, ਜੇ ਕਿ ਸਰਕਾਰ ਬੱਸਾਂ ਨੂੰ ਪ੍ਰਾਈਵੇਟ ਕਰਨ ਜਾ ਰਹੀ ਹੈ, ਤਾਂ ਉਸ ਦੇ ਵਿਰੋਧ ਦੇ ਵਿੱਚ ਜਦੋਂ ਅੱਜ ਇੱਕ ਰੈਲੀ ਪ੍ਰਦਰਸ਼ਨ ਕਰਨਾ ਸੀ ਤਾਂ ਉਸ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਆਗੂ ਨੇ, ਪ੍ਰਧਾਨ ਨੇ, ਉਹਨਾਂ ਨੂੰ ਘਰੋਂ ਗ੍ਰਿਫਤਾਰ ਕਰ ਲਿਆ ਗਿਆ, ਚੱਕ ਲਿਆ ਗਿਆ ਜਾਂ ਘਰਾਂ ਵਿੱਚ ਨਜ਼ਰਬੰਦ ਕਰ ਲਿਆ ਗਿਆ। ਤਾਂ ਹੁਣ ਵੀ ਮਾਹੌਲ ਆ ਜਿਹੜਾ ਉਹ ਪੂਰਾ ਇੱਥੇ ਪੁਲਿਸ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ। ਬੱਸ ਸਟੈਂਡ ਨੂੰ ਪੁਲਿਸ ਜਿਹੜੀ ਆਸੇ-ਪਾਸੇ ਲਾ ਦਿੱਤੀ ਹੈ। ਤਾਂ ਉਸ ਦੇ ਰੋਸ ਵਜੋਂ ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਕਈ PRTC Punjab roadways ਦੇ ਜੋ ਮੁਲਾਜ਼ਮ ਨੇ ਉਹ ਪਾਣੀ ਵਾਲੀ ਟੈਂਕੀ ਦੇ ਉੱਪਰ ਪੈਟਰੋਲ ਲੈ ਕੇ ਚੜ੍ਹ ਚੁੱਕੇ ਨੇ। ਤਾਂ ਜੋ ਥੱਲੇ ਮੌਜੂਦ ਨੇ ਆਗੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਕਿਸ ਵਜੋਂ ਅੱਜ ਜਿਹੜਾ ਉੱਪਰ ਚੜ੍ਹੇ ਹੋਏ ਆ, ਤੁਹਾਡੇ ਕੋਲ ਸਾਥੀ ਉੱਪਰ ਨੇ, ਉਹਨਾਂ ਦੇ ਕੋਲੇ ਪੈਟਰੋਲ ਵੀ ਹੈ, ਕੀ ਕਾਰਨ ਉੱਪਰ ਚੜ੍ਹਨ ਦਾ?
ਦੇਖੋ ਜੀ, ਇਹਨਾਂ ਨੇ ਸਾਡੇ ਬੰਦੇ ਰਾਤ ਜਿਹੜੇ ਮੁਲਾਜ਼ਮ ਆਗੂ ਸਾਹਿਬਾਨ ਨਾਈਟ ਡਿਊਟੀ ਤੇ ਗੱਡੀਆਂ ਲੈ ਗਏ ਸੀ, ਔਨ ਡਿਊਟੀ ਸੀ ਬੰਦੇ ਉਹ।
ਉਹਨਾਂ ਨੇ ਰਾਤ ਨੂੰ ਘਰਾਂ ਚੋਂ ਕੁਛ ਥਾਣੇ 'ਚ ਲਾਏ, ਕੁਛ ਘਰਾਂ 'ਚ ਨਜ਼ਰਬੰਦ ਕਰਤਾ।
ਜੀ।
ਉਹਦੇ ਵਿਰੋਧ ਵਿੱਚ ਅਸੀਂ ਪਹਿਲੇ ਟਾਈਮ ਤੋਂ ਤਕਰੀਬਨ ਸਾਰੇ ਡਿਪੂ ਵੱਖ-ਵੱਖ ਸ਼ਹਿਰਾਂ ਦੇ ਬੱਸ ਸਟੈਂਡ ਬੰਦ ਕੀਤੀ ਸੀ। ਸ਼ਾਂਤਮਈ ਢੰਗ ਨਾਲ ਅਸੀਂ ਪ੍ਰਦਰਸ਼ਨ ਕਰ ਰਹੇ ਸੀ, ਪਰ ਸਰਕਾਰ ਨੇ ਸਾਡੇ ਤੇ ਹੋਰ ਜ਼ੁਲਮ ਕਰਿਆ। ਜਿਹੜੇ ਬੰਦੇ ਸੀ 60 ਬੰਦੇ ਸਾਡੇ ਕੱਚੇ ਮੁਲਾਜ਼ਮ ਟੱਕ ਕੇ ਥਾਣੇ 'ਚ ਲੈ ਗਏ। ਉਸ ਦੇ ਵਿਰੋਧ ਵਿੱਚ ਅਸੀਂ ਬਾਅਦ 'ਚ ਅਸੀਂ ਐਕਸ਼ਨ ਕੀਤਾ। ਉੱਪਰ ਟੈਂਕੀ ਤੇ ਸਾਡੇ ਕੱਚੇ ਮੁਲਾਜ਼ਮ ਪੈਟਰੋਲ ਦੀਆਂ ਬੋਤਲਾਂ ਲੈ ਕੇ ਨਾਲ ਚੜ੍ਹੇ ਨੇ।
ਜੀ।
ਜਿੰਨਾ ਚਿਰ ਸਾਡੇ ਉਹ ਵਰਕਰ ਰਿਹਾ ਨਹੀਂ ਹੁੰਦੇ ਤੇ ਬੱਸਾਂ ਦੇ ਟੈਂਡਰ ਰੱਦ ਨਹੀਂ ਹੁੰਦੇ, ਉਹਨਾਂ ਚਿਰ ਸਾਡੇ ਉਹ ਵਰਕਰ ਟੈਂਕੀ ਤੇ ਰਹਿਣਗੇ। ਜੇ ਕੋਈ ਐਕਸ਼ਨ ਸਾਡੇ ਤੇ ਵਧਵਾਂ ਕਰਦੇ ਨੇ ਤਾਂ ਬਿਲਕੁਲ ਉਹ ਇਰਾਦੇ ਨੇਕ ਨੇ, ਪੈਟਰੋਲ ਪਾ ਕੇ ਆਪਣੀ ਜਾਨ ਅਗਨੀ ਭੇਂਟ ਦੇਣਗੇ।
ਇਹ ਸਾਰਾ ਕੁਝ ਕਰ ਕਿਉਂ ਰਹੇ ਹੋ ਤੁਸੀਂ? ਮਤਲਬ ਸਰਕਾਰ ਦੇ ਹੀ ਮਹਿਕਮੇ ਨੂੰ ਬਚਾਉਣ ਲਈ ਤੁਸੀਂ ਕਰ ਰਹੇ ਹੋ, ਪਰ ਸਰਕਾਰ ਤੁਹਾਡੇ ਨਾਲ ਉਲਟਾ ਗਲਤ ਕੰਮ ਕਰ ਰਹੀ ਹੈ ਕੁਝ ਕਰ ਰਹੀ ਹੈ।
ਇਹ ਦੇਖੋ, ਸਰਕਾਰ ਨੂੰ ਅਸੀਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦੇ ਹਾਂ ਵੀ ਪਬਲਿਕ ਨੂੰ ਵੀ ਇਹ ਚੀਜ਼ਾਂ ਦਾ ਕਈ ਵਾਰੀ ਨੌਲੇਜ ਨਹੀਂ ਹੁੰਦੀ, ਦੱਸਣਾ ਵੀ ਜਿਹੜੀ ਬੱਸ ਆ ਨਾ, ਕਿਲੋਮੀਟਰ ਬੱਸ ਦਾ ਟੈਂਡਰ ਅੱਜ ਖੁੱਲ੍ਹਣਾ, ਇਹ ਪ੍ਰਾਈਵੇਟ ਕਿਸੇ ਮਾਲਕ ਦੀ ਬੱਸ ਹੈ, ਇਹ ਸਰਕਾਰੀ ਬੱਸ ਨਹੀਂ, ਇਹ ਪ੍ਰਾਈਵੇਟ ਰੰਗ ਸਰਕਾਰੀ ਹੈ, ਇਕੱਲਾ ਦੇਖਣ ਸਰਕਾਰੀ ਲੱਗਦੀ ਹੈ।
ਜੀ।
ਇਹ 5 ਸਾਲਾਂ ਦੇ ਵਿੱਚ ਮੋਟੀ ਕਮਾਈ ਕਰਕੇ ਤੇ ਨਾਲ ਬੱਸ ਵੀ ਅਗਲਾ 20-25 ਲੱਖ ਦੀ ਮਾਲਕ ਲੈ ਜਾਂਦਾ, ਤੇ ਇਹਦੇ ਨਾਲ ਨਾਲ ਜਿਹੜੇ ਵਰਕਰ ਹੈ ਉਹ ਵੀ ਬੇਰੁਜ਼ਗਾਰ ਹੁੰਦੇ ਨੇ, ਵੇਟਿੰਗ 'ਚ ਪੈ ਰਹੇ ਨੇ ਡਰਾਈਵਰ, ਵਰਕਸ਼ਾਪ ਸਟਾਫ।
ਜੀ।
ਜੇ ਗੱਡੀ ਬੱਸ ਮਹਿਕਮੇ ਦੀ ਮਾਲਕੀ ਹੋਊਗੀ ਤਾਂ ਇੱਕ ਬੱਸ 'ਤੇ 5 ਮੁਲਾਜ਼ਮ ਕੰਮ ਕਰਨਗੇ ਤੇ ਇਹਦੇ ਨਾਲੇ ਰੁਜ਼ਗਾਰ ਪੈਦਾ ਹੋਊਗਾ, ਤੇ ਨਾਲੇ ਬੱਸ 5 ਸਾਲਾਂ 'ਚ ਅਸੀਂ ਫ੍ਰੀ ਕਰਨੀ ਆ, ਅਸੀਂ ਕਰਜ਼ਾ ਲਾਉਣਾ, ਅਸੀਂ ਕੰਮ ਕਰਨਾ। ਸਰਕਾਰ ਤੋਂ ਅਸੀਂ ਮੰਗ ਕਰ ਰਹੇ ਹਾਂ ਵੀ ਸਾਨੂੰ ਕਰਜ਼ੇ 'ਤੇ ਬੱਸਾਂ ਦੇ ਦਿਓ, ਅਸੀਂ ਕਰਜ਼ਾ ਲਾਵਾਂਗੇ, ਅਸੀਂ ਚਲਾਵਾਂਗੇ, ਕਿਸ਼ਤਾਂ ਮੋੜਾਂਗੇ, ਫਿਰ ਸਰਕਾਰ ਨੂੰ ਕੀ ਤਕਲੀਫ ਹੈ? ਅਸੀਂ ਮਹਿਕਮੇ ਨੂੰ ਬਚਾਉਣ ਚੱਲੇ ਹੋਏ ਹਾਂ, ਪਰ ਸਰਕਾਰ ਆ ਇਹਦਾ ਨਿੱਜੀਕਰਨ 'ਚ ਤੁਲੀ ਹੋਈ ਆ। ਬੱਸ ਸਟੈਂਡ ਦਾ ਵੀ ਤੁਸੀਂ ਦੇਖਿਆ ਬਾਹਰ ਪ੍ਰਦਰਸ਼ਨ ਕਿੰਨੇ ਚਿਰ ਦਾ ਚੱਲੀ ਜਾਂਦਾ ਹੈ, ਆਮ ਦੁਕਾਨਾਂ ਵਾਲੇ ਪਬਲਿਕ ਵੀ ਇਹਨੂੰ ਅੱਡੇ ਦਾ ਨਿੱਜੀਕਰਨ ਚੱਲੇ, ਪਰ ਅਸੀਂ ਵੀ ਇਹਦਾ ਵਿਰੋਧ ਕਰਦੇ ਹਾਂ। ਅੱਡੇ ਦਾ ਨਿੱਜੀਕਰਨ ਨਹੀਂ ਹੋਣ ਦਿੰਦਾ, ਸਾਡੇ ਅਦਾਰਿਆਂ ਦਾ ਨਿੱਜੀਕਰਨ ਨਹੀਂ ਹੋਣ ਦੇਣਾ ਅਸੀਂ।
ਸਾਰੇ ਪੰਜਾਬ ਦੇ ਵਿੱਚ ਅੱਜ ਠੱਪ ਹੈ ਥੋੜੀ ਸਵੇਰ ਦਾ ਜਿਹੜੀ।
ਸਾਰਾ ਬਿਲਕੁਲ ਸਰਵਿਸ ਠੱਪ ਆ ਆਵਾਜਾਈ ਸਰਕਾਰੀ ਬੱਸਾਂ ਦੀ। ਇਹਦੇ ਵਿੱਚ ਜਥੇਬੰਦੀਆਂ ਜਿਹੜੀਆਂ ਕਿਸਾਨ ਆਗੂ ਜਥੇਬੰਦੀਆਂ ਸਾਡੇ ਨਾਲ ਸਹਿਮਤ ਹੋ ਰਹੀਆਂ ਨੇ, ਉਹ ਬਿਲਕੁਲ ਜੇ ਸਾਡੇ ਕੋਲ ਨਜਾਇਜ਼ ਧੱਕਾ ਹੋਊ ਤਾਂ ਉਹ ਰੋਡ ਬਲੋਕ ਕਰਨਗੇ ਆ ਕੇ।
ਬਾਈ, ਮੁੱਖ ਮੰਤਰੀ ਪਹਿਲਾਂ ਖੁਦ ਕਹਿੰਦੇ ਰਹੇ ਕਿ ਔਰਬਿਟ ਬੱਸਾਂ ਦੇ ਉੱਪਰ PRTC ਲਿਖ ਕੇ ਤੋਰੀ ਫਿਰਦੇ ਆ ਸਰਕਾਰ ਆਉਣ ਤੋਂ ਪਹਿਲਾਂ, ਹੁਣ ਉਹੀ ਕੰਮ ਕਰਨ ਜਾ ਰਹੀ ਹੈ ਸਰਕਾਰ ਇਹ?
ਨਹੀਂ ਜੀ, ਬਿਲਕੁਲ ਜੀ, ਕਹਿਣੀ ਤੇ ਕਰਨੀ ਜੀ ਬਹੁਤ ਫਰਕ ਹੈ। ਸੱਤਾ ਵਿੱਚ ਆਉਣ ਤੋਂ ਪਹਿਲਾਂ ਸੀਐਮ ਆਪਣੇ ਮਾਨ ਜੀ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਕਿ ਪੰਜਾਬ ਵਿੱਚ ਸਾਡੀ ਸਰਕਾਰ ਆਉਂਦਿਆਂ ਸਾਰ ਹੀ ਅਸੀਂ ਪੰਜਾਬ ਵਿੱਚ ਕੱਚਾ ਜਿਹੜਾ ਸ਼ਬਦ ਹੈ, ਕੱਚਾ ਮੁਲਾਜ਼ਮ, ਉਹ ਖਤਮ ਕਰਾਂਗੇ। ਤਾਂ ਉਹਦੇ ਲਈ ਸੀਐਮ ਦਾ ਕਹਿਣਾ ਸੀ ਕਿ ਜਿਹੜਾ ਹਰਾ ਪੈਨ ਹੈ ਮੇਰਾ ਵਰਕਰਾਂ ਦੇ ਹੱਕ ਵਿੱਚ ਚੱਲੂਗਾ। ਤਾਂ ਅੱਜ ਅਸੀਂ ਤੁਹਾਡੇ ਜ਼ਰੀਏ ਸੀਐਮ ਸਾਹਿਬ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਸਾਡੇ ਵਾਰੀ ਕੀ ਉਸ ਪੈਨ ਵਿੱਚ ਸਿਆਹੀ ਖਤਮ ਹੋ ਗਈ ਹੈ? ਵਾਰ-ਵਾਰ ਮੈਨੇਜਮੈਂਟ ਨਾਲ, ਸਰਕਾਰ ਨਾਲ, ਟਰਾਂਸਪੋਰਟ ਮੰਤਰੀ ਨਾਲ 50 ਤੋਂ 55 ਮੀਟਿੰਗਾਂ ਹੋ ਚੁੱਕੀਆਂ ਨੇ, ਤੇ ਕੀ ਉਹ ਹਰਾ ਪੈਨ ਸਾਡੇ ਲਈ ਕਿਉਂ ਨਹੀਂ ਚੱਲ ਰਿਹਾ ਜੀ?
ਇਹ ਜੋ ਅੱਜ ਸਾਡਾ ਤੁਸੀਂ ਸੰਘਰਸ਼ ਵੇਖ ਰਹੇ ਹੋ, ਇਹ ਬਿਲਕੁਲ ਕਿਲੋਮੀਟਰ ਸਕੀਮ ਦੀਆਂ ਟੈਂਡਰ ਨੂੰ ਰੱਦ ਕਰਾਉਣ ਵਾਸਤੇ ਸੀ। ਇਹ ਜਿਹੜੀ ਕਿਲੋਮੀਟਰ ਸਕੀਮ ਬੱਸ ਸਰਕਾਰ ਪਾਉਣਾ ਚਾਹੁੰਦੀ ਹੈ, ਉਹ ਆਪਣੇ ਚਹੇਤਿਆਂ ਦੀਆਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਇਹ ਮਹਿਕਮੇ ਦਾ ਨਿੱਜੀ ਕਰਨਾ ਚਾਹੁੰਦੀ ਹੈ, ਜੋ ਕਿ ਬਿਲਕੁਲ ਇੱਕ ਘਾਟੇ ਦਾ ਸੌਦਾ ਹੈ ਜੀ। ਹਾਂਜੀ,
ਮਤਲਬ ਫਿਰ ਮਰਜ਼ੀ ਹੈ ਜਿਹੜੀ ਸਾਰਾ ਕੁਝ ਉਹਨਾਂ ਦਾ ਚੱਲੂਗਾ, ਸਰਕਾਰੀ ਬੱਸ ਨਹੀਂ ਰਹੂਗੀ ਫਿਰ ਇਹ।
ਨਹੀਂ ਜੀ, ਜਿੰਨਾ ਤੱਕ ਸਾਡੇ ਸਾਹ 'ਚ ਸਾਹ ਨੇ, ਵੇਖੋ ਤੁਸੀਂ ਸਾਡੇ ਸਾਥੀ ਟੈਂਕੀਆਂ ਉੱਪਰ ਵੀ ਚੜ੍ਹੇ ਹੋਏ ਨੇ, ਜਿੰਨਾ ਤੱਕ ਸਾਡੇ ਬਾਜੂਆਂ 'ਚ ਦਮ ਹੈ, ਅਸੀਂ ਇਹ ਆਪਣੇ ਮਹਿਕਮੇ ਦੇ ਖਾਤਰ ਬਚਾਉਣ ਲਈ ਆਦੀਆਂ ਜਾਨਾਂ ਵੀ ਕੁਰਬਾਨ ਕਰ ਦਾਂਗੇ ਜੀ। ਇਹ ਸਰਕਾਰ ਨੂੰ ਸਾਡੀ ਚੇਤਾਵਨੀ ਹੈ।
ਜਿਹੜਾ ਕੋਈ ਤੁਹਾਡੇ ਨਾਲ ਵਾਪਰਿਆ, ਜਿਵੇਂ ਤੁਹਾਡੇ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ, ਪੁਲਿਸ ਘਰਾਂ ਵਿੱਚ ਆਈ, ਤੇ ਹੁਣ ਇੱਥੇ ਵੀ ਪੁਲਿਸ ਵਾਟਰ ਕੈਨਨ ਦੀਆਂ ਗੱਡੀਆਂ ਇੱਥੇ ਲਾਈਆਂ ਹੋਈਆਂ, ਕੀ ਤੁਸੀਂ ਕੋਈ ਅੱਤਵਾਦੀ ਹੋ ਜਾਂ ਕੋਈ ਮਤਲਬ ਗਲਤ ਕੰਮ ਕਰ ਰਹੇ ਸੀ ਇੱਥੇ ਕੋਈ ਉਦਾਂ ਦਾ?
ਦੇਖੋ ਜੀ, ਅਸੀਂ ਤਾਂ ਆਪਣਾ ਸ਼ਾਂਤਮਈ ਤਰੀਕੇ ਨਾਲ ਜਿਹੜਾ ਸੰਘਰਸ਼ ਕਰਨਾ ਚਾਹੁੰਦੇ ਸੀ, ਪਰ ਇਹ ਸਰਕਾਰ ਨੇ ਸਾਡੇ ਤੇ ਵਧਵਾਂ ਐਕਸ਼ਨ ਕੀਤਾ। ਜਿਹੜੇ ਸਾਡੇ ਜਥੇਬੰਦੀ ਦੇ ਮੇਨ ਆਗੂ ਸੀ, ਉਹਨਾਂ ਨੂੰ ਘਰਾਂ ਚੋਂ ਕੁਛ ਨੂੰ ਰਾਤ ਨੂੰ, ਕੁਝ ਨੂੰ ਸੁਬਾਹ ਗ੍ਰਿਫਤਾਰ ਕਰ ਲਿਆ ਗਿਆ ਸੀ। ਇਸ ਕਰਕੇ ਸਾਨੂੰ ਆਪਣੇ ਸੰਘਰਸ਼ ਨੂੰ ਥੋੜ੍ਹਾ ਤਿੱਖਾ ਸੰਘਰਸ਼ ਰੂਪ ਦੇਣਾ ਪਿਆ। ਇਸ ਦੇ ਲਈ ਪੁਲਿਸ ਵੇਖੋ ਤੁਹਾਡੇ ਸਾਹਮਣੇ ਹੈ, ਜਿਵੇਂ ਅਸੀਂ ਅੱਤਵਾਦੀ ਹੁੰਦੇ ਹਾਂ, ਇਹਨਾਂ ਵਾਸਤੇ ਤਾਂ ਆਤੰਕਵਾਦੀ ਹੈ ਜੀ। ਪਰ ਅਸੀਂ ਸਾਡੀਆਂ ਮੰਗਾਂ ਸਿਰਫ ਜਾਇਜ਼ ਨੇ ਜੀ।
ਮਤਲਬ ਪਰ ਸਰਕਾਰ ਨੇ ਹੁਣ ਤੱਕ ਸੁਣਵਾਈ ਕੀਤੀ ਕੋਈ? ਜਿਵੇਂ ਅੱਜ ਟੈਂਡਰ ਖੁੱਲ੍ਹਣੇ ਸੀਗੇ ਜੇ ਤੁਸੀਂ ਆਖਿਆ।
ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਜੀ। ਵੇਖੋ ਸਾਡੇ ਸਾਥੀ ਇੰਨੇ ਤਿੱਖੇ ਸੰਘਰਸ਼ ਲਈ ਕਰ ਰਹੇ ਨੇ, ਪਰ ਕਿਸੇ ਵੀ ਅਧਿਕਾਰੀ ਨੇ ਸਾਨੂੰ ਕਿਸੇ ਨੇ ਬੁਲਾ ਕੇ ਕੋਈ ਮੀਟਿੰਗ ਨਹੀਂ ਕੀਤੀ ਵੀ ਤੁਹਾਡਾ ਅਸੀਂ ਮੰਗਾਂ ਦੇ ਹੱਲ ਕਰਾਂਗੇ, ਜਾਂ ਕਿਸੇ ਤਰ੍ਹਾਂ ਇਸ ਦਾ ਕੋਈ ਭਰੋਸਾ ਨਹੀਂ ਦਵਾਇਆ ਜੀ।
ਹੁਣ ਕਿੰਨਾ ਸਮਾਂ ਤੁਹਾਡੀਆਂ ਸੇਵਾਵਾਂ ਠੱਪ ਰਹਿਣਗੀਆਂ ਇਸ ਤਰੀਕੇ ਨਾਲ?
ਜੇਕਰ ਸਰਕਾਰ ਸਾਡੇ ਨਾਲ ਕਿਸੇ ਤਰ੍ਹਾਂ ਰਾਬਤੇ 'ਚ ਆਉਂਦੀ ਹੈ ਤਾਂ ਸੰਭਾਵਨਾ ਨਹੀਂ, ਤਾਂ ਇਹ ਸਾਡੀ ਹੜਤਾਲ ਹੈ ਜਿਹੜੀ ਅਣਮਿੱਥੇ ਸਮੇਂ ਲਈ ਹੈ ਜੀ।
ਕਿੰਨੀਆਂ ਬੱਸਾਂ ਨੇ ਮਤਲਬ ਪੰਜਾਬ 'ਚ, ਕੀ ਤੁਹਾਨੂੰ ਹੈ ਅੰਦਾਜ਼ਾ?
ਸਾਡੇ 29 ਡਿਪੂਆਂ 'ਚ ਬਿਲਕੁਲ ਪੂਰੀ ਤਰ੍ਹਾਂ ਆਵਾਜਾਈ ਠੱਪ ਹੈ ਜੀ।
ਬਿਲਕੁਲ ਫਟਾਫਟ।
ਹਾਂਜੀ, ਪੂਰੀ ਤਰ੍ਹਾਂ ਕੋਈ ਬੱਸ ਨਹੀਂ ਚੱਲ ਰਹੀ।
ਕੋਈ ਬੱਸ ਨਹੀਂ ਚੱਲ ਰਹੀ ਅੱਜ।
ਦੋ ਚਾਰ ਨੇ ਜੋ ਮਹਿਕਮੇ ਦੇ ਪੱਕੇ ਬੰਦੇ ਆ, ਉਹ ਹੀ ਚਲਾ ਰਹੇ ਆ, ਬਾਕੀ ਪੂਰੀ ਆਵਾਜਾਈ ਠੱਪ ਹੈ ਜੀ। ਅਸੀਂ ਲੋਕਾਂ ਤੋਂ ਵੀ ਮਾਫੀ ਮੰਗਣਾ ਚਾਹੁੰਦੇ ਹਾਂ ਕਿ ਵੀ ਅਸੀਂ ਉਹਨਾਂ ਨੂੰ ਪਰੇਸ਼ਾਨੀ ਕਰ ਰਹੀ, ਆਉਣਾ ਜਾਣਾ ਹਰ ਇੱਕ ਨੂੰ ਮੁਸ਼ਕਲ ਹੋ ਰਿਹਾ ਜੀ।
ਕਿਵੇਂ ਦੇਖਦੇ ਹੋ ਜਿਵੇਂ ਪੁਲਿਸ ਲਾਈ ਹੋਈ ਹੈ ਬਾਹਰ, ਗੱਡੀਆਂ ਲਾਈਆਂ ਹੋਈਆਂ ਤੁਹਾਨੂੰ ਰੋਕਣ ਵਾਲੀਆਂ, ਕੀ ਕੀ ਕਰਨਾ ਸੀ ਤੁਸੀਂ ਅੱਜ ਜਿਹੜਾ ਇੰਨਾ ਕੁਝ ਭੇਜਿਆ ਤੁਹਾਡੇ ਲਈ?
ਕਰਨਾ ਕੀ ਹੈ ਜੀ, ਇਹ ਤਾਂ ਜਿਵੇਂ ਬਾਈ ਜੀ ਨੇ ਪਹਿਲਾਂ ਹੀ ਦੱਸਿਆ ਵੀ ਕਿਲੋਮੀਟਰ ਬੱਸਾਂ ਸਰਕਾਰ ਟੈਂਡਰ ਪਾਉਣ ਜਾ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਵੀ ਉਹ ਨਾ ਪਾਏ ਜਾਣ, ਕਿਉਂਕਿ ਇਹ ਪ੍ਰਾਈਵੇਟ ਵਾਲੇ ਪਾਸੇ ਹੀ ਚੱਲ ਰਹੀ ਹੈ ਨਾ।
ਜੀ।
ਜਿਵੇਂ ਕਿ ਪਹਿਲਾਂ ਮਾਨ ਸਾਹਿਬ ਆਂਦੇ ਸੀਗੇ ਵੀ ਅਸੀਂ ਮੁਲਾਜ਼ਮ ਨੂੰ ਪੱਕੇ ਕਰਾਂਗੇ ਜਾਂ ਹੈ ਨਾ, ਕੱਚਾ ਲਫ਼ਜ਼ ਬਹੁਤ ਮਾੜਾ।
ਜੀ।
ਇੱਥੇ 23-23 ਸਾਲ ਲਾ ਕੇ ਬੰਦੇ ਰਿਟਾਇਰ ਹੋ ਰਹੇ ਆ, ਉਹ ਵੀ ਕੱਚੇ, ਹਾਂ ਕੱਚੇ, ਖਾਲੀ ਹੱਥ ਜਾ ਰਹੇ ਆ ਘਰਾਂ ਨੂੰ ਉਹ ਬੰਦੇ।
ਕੱਚੇ।
ਅਤੇ ਕੀ ਇਹ ਗੌਰਮੈਂਟ ਕੀ ਕਰ ਰਹੀ ਹੈ, ਕਿਹੜੇ ਪਾਸੇ ਨੂੰ ਜਾ ਰਹੀ ਹੈ? ਜੇ ਕੋਈ ਆਪਦੇ ਹੱਕ ਮੰਗ ਰਿਹਾ ਹੈ ਨਾ, ਅਤੇ ਉਹਦੇ ਉੱਤੇ ਉਹਨੂੰ ਸਮਾਂ ਦੀ ਚੱਕ ਰਹੀ ਆ, ਘਰਾਂ 'ਚੋਂ ਨਜ਼ਰਬੰਦ ਕਰ ਰਹੀ ਆ ਵੀ ਆਪ ਤੁਸੀਂ ਆਵਾਜ਼ ਨਾ ਚੱਕੋ।
ਜੀ।
ਕਿੰਨਾ ਇਹ ਜਾਣੀ ਕਿ ਧੱਕਾ ਹੈਗਾ। ਇੰਨਾ ਤਾਂ ਪਹਿਲਾਂ ਕਿਸੇ ਸਰਕਾਰ ਨੇ ਵੀ ਨਹੀਂ ਕਰਿਆ। ਪ੍ਰੋਟੈਸਟ ਕਰਨ ਦਾ ਹਰੇਕ ਬੰਦੇ ਨੂੰ ਹੱਕ ਆ, ਹੈ ਨਾ?
ਬਿਲਕੁਲ।
ਇਹ ਤਾਂ ਉਹ ਅਧਿਕਾਰ ਵੀ ਸਾਡੇ ਖੋਹ ਰਹੀ ਆ, ਹੈ ਨਾ।
ਇਹ ਤਾਂ ਬਦਲਾਅ ਕਹਿੰਦੀ ਬਦਲਾਅ ਆਊਗਾ ਪੰਜਾਬ।
ਬਦਲਾਅ ਆਇਆ ਤਾਂ ਪਿਆ ਜੀ, ਇਹ ਤੋਂ ਜ਼ਿਆਦਾ ਹੋਰ ਕੀ ਬਦਲਾਅ ਆਊਗਾ? ਬੰਦੇ ਤਾਂ ਟੈਂਕੀਆਂ ਦੇ ਚੜ੍ਹਾਤੇ ਇਹਨਾਂ ਨੇ, ਹੈ ਨਾ।
ਕਿੰਨੇ ਬੰਦੇ ਤੁਹਾਡੇ ਉੱਪਰ ਸਾਥੀ ਉੱਪਰ ਨੇ ਟੈਂਕੀ ਦੇ?
ਉੱਪਰ ਹੈਗੇ ਆ ਜੀ, ਕਾਫੀ ਸਾਥੀ ਹੈਗੇ ਆ।
ਕਾਫੀ ਨੇ।
ਹਾਂ,
15-20 ਸਾਥੀ ਉੱਪਰ ਨੇ?
ਹਾਂਜੀ, 15-20 ਦੇ ਕਰੀਬ ਹੈਗੇ ਸਾਥੀ ਜੋ ਬਿਲਕੁਲ ਬਿਨਾਂ ਕਿਸੇ ਡਰ ਤੋਂ ਉੱਪਰ ਆਪਣੇ ਜਾਨ ਵੀ ਦੇਣ ਲਈ ਤਿਆਰ ਨੇ। ਜੇਕਰ ਸਾਡੇ ਤੇ ਕੋਈ ਪ੍ਰਸ਼ਾਸਨ ਵੱਲੋਂ ਵਧਵਾਂ ਐਕਸ਼ਨ ਕੀਤਾ ਗਿਆ ਤਾਂ ਆਪਣੀਆਂ ਜਾਨਾਂ ਵੀ ਵਾਰਨ ਨੂੰ ਤਿਆਰ ਨੇ, ਦ੍ਰਿੜ ਇਰਾਦੇ ਨੇ। ਸਰਕਾਰ ਨੂੰ ਸਾਡੀ ਚੇਤਾਵਨੀ ਹੈ ਕਿ ਸਾਡੀਆਂ ਛੇਤੀ ਹੀ ਜੋ ਜਾਇਜ਼ ਤੇ ਹੱਕੀ ਮੰਗਾਂ ਨੇ, ਉਹਨਾਂ ਦਾ ਹੱਲ ਕੀਤਾ ਜਾਵੇ ਜੀ।
ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।